ਗੱਲਾਂ ਕਰਨਗੇ ਵੀ ਜਾਂ ਤਾਂ ਮਰਦ ਫਿਲਮ 'ਚ ਦਾਰੇ ਨੇ ਜਹਾਜ਼ ਫੜਿਆ ਤੇ ਜਾਂ ਅੱਜ ਡੱਫਰ 'ਚ ਇਹਨਾਂ ਮੁੰਡਿਆਂ ਨੇ ਜਹਾਜ਼ ਫੜਿਆ। ਆਓ ਸਾਹਮਣੇ ਕਹਿੰਦੇ ਪਰਮਜੀਤਪੁਰੇ ਵਾਲਾ ਘੋੜਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਡੱਫਰ ਪਿੰਡ ਹੈ ਦਲਜੀਤ ਸੋਹਤੇ ਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਮੈਂ ਪਹਿਲੀ ਵਾਰ ਕੈਨੇਡਾ ਗਿਆ ਤੇ ਮੈਨੂੰ ਅੱਜ ਵੀ ਟਾਈਮ ਯਾਦ ਹੈ, ਦੋ ਲੱਖ ਤੇ ਵੀਹ ਹਜ਼ਾਰ ਦੀ ਮੇਰੀ ਟਿਕਟ ਹੋਈ ਸੀਗੀ। ਉਹ ਸਾਰੀ ਟਿਕਟ ਦਲਜੀਤ ਸੋਹਤੇ ਨੇ ਰੱਖੀ ਸੀਗੀ, ਕਿਉਂਕਿ ਸਿੱਧੀਆਂ ਫਲਾਈਟਾਂ ਘੱਟ ਜਾਂਦੀਆਂ, ਮਹਿੰਗੀਆਂ ਜਾਂਦੀਆਂ। ਉਹ ਅੱਜ ਟਾਈਮ ਯਾਦ ਹੈ, ਦਿੱਲੀੋਂ ਫਲਾਈਟ ਟੋਰਾਂਟੋ ਦੇ ਵਿੱਚ ਉਤਰੀ, ਰੇਡ ਪੈ ਗਈ ਵੀਰ ਜੀ। ਆਏ ਹੋਏ ਧੰਨਵਾਦ ਹੈ। ਲਾਡ ਕੁਲਾਰ ਜੀ ਕਹਿੰਦੇ ਵੀ ਪਵੀ ਡੱਫਰ ਦੇ ਜੱਫੇ ਦੇ ਉੱਪਰ ਇੱਕ ਹਜ਼ਾਰ ਦਿੱਤਾ ਜਾਵੇਗਾ। ਲਾਡ ਕੁਲਾਰ ਜੀ ਕਹਿ ਰਹੇ ਨੇ। ਆਹ ਗੁਰਦਿੱਤ ਹੈ, ਇਹ ਟਾਰਜਨ ਆ ਦੂਜਾ ਕਬੱਡੀ ਦਾ ਔਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਜੱਪ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜਿਨ੍ਹਾਂ ਨੇ ਕਹਿੰਦੇ ਸੋਲ੍ਹਵੇਂ ਸਾਲ ਤੇ ਪਹਿਰਾ ਦੇ ਕੇ ਜਵਾਨੀ ਸਾਂਭ ਲਈ ਹੈ, ਉਹ ਕਹਿੰਦੇ ਬਹੁਤ ਉੱਪਰ ਚਲੇ ਗਏ ਆ। ਆਓ ਜਿਨ੍ਹਾਂ ਨੇ ਜਵਾਨੀ ਪਹਿਰਾ ਦੇ ਕੇ ਸਾਂਭ ਲਈ। ਇਹ ਪਰ ਪਵੀ ਡੱਫਰ ਦਾ, ਪਰ ਜੱਪ ਨੂੰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ। ਜੱਪ ਇੱਕ ਤਗੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਆ ਖੀਰਾਂ ਵਾਲੀ ਆ ਬੁਲਟ ਹੈ, ਕਹਿੰਦੇ ਮਾਨਸਾ ਦਾ ਧਰਮਪੁਰਾ ਤੇ ਧਰਮਪੁਰੇ ਦਾ ਆਰਨੇਤ। ਆਰਨੇਤ ਨੇ ਆਪਣੇ ਗੀਤਾਂ ਦੇ ਵਿੱਚ ਗੱਲ ਕੀਤੀ ਕਿ ਖੀਰਾਂ ਵਾਲੀ ਬੁਲਟ ਨੂੰ ਲੋਕੀ ਤੁੱਕ ਤੁੱਕ ਕਹਿੰਦੇ, ਮਿੱਤਰਾਂ ਦੇ ਕੱਪ ਤੇ ਗੁਣ ਵੇਖ ਲਲਕਰੇ ਪੈਂਦੇ।
ਉਹ ਵੇਖ ਲਲਕਰੇ ਪੈਂਦੇ, ਉਹ ਮਿੱਤਰਾਂ ਦੇ ਕੱਪ ਦੇ ਉੱਤੇ ਵੇਖ ਲਲਕਰੇ ਪੈਂਦੇ। Jassa Bagha America, Raman U S A, Bobby Saini U S A, Paramvir U S A, ਇਹ ਸਾਡੇ ਭਰਾ ਕਾਕਾ।